Architect of Modern India Doctor Bhim Rao Ambedkar ji ਦੇ ਨਾਮ ਤੇ ਕੱਢੀ ਗਈ ਬੁੱਕ, ਜਿਸ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਵੱਲੋਂ ਬਣਾਏ ਗਏ ਸੰਵਿਧਾਨ ਬਾਰੇ, ਵਿਚਾਰਧਾਰਾ ਬਾਰੇ ਸਭ ਕੁਝ ਲਿਖਿਆ ਹੋਇਆ ਹੈ, ਜਿਸ ਨੂੰ ਲੈ ਕੇ ਅੱਜ ਪੂਰੇ ਦੇਸ਼ ਭਰ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਬਣਾਏ ਗਏ ਸੈਂਟਰ ਵਿੱਚ ਬੱਚਿਆਂ ਵੱਲੋਂ ਹਿੱਸਾ ਲੈ ਕੇ ਅੱਜ ਕੰਪੀਟੀਸ਼ਨ ਕਰਵਾਏ ਜਾ ਰਹੇ ਹਨ। ਇਸੇ ਲੜੀ ਨੂੰ ਲੈ ਕੇ ਅੱਜ ਫਿਲੌਰ ਵਿਖੇ ਪਿੰਡ ਨੰਗਲ ਵਿੱਚ ਆਧੁਨਿਕ ਭਾਰਤ ਦਾ ਆਰਕੀਟੈਕਟ ਅੰਬੇਡਕਰ ਨੂੰ ਡਾਕਟਰ 15ਵਾਂ ਮੁਕਾਬਲਾ 25 ਅਗਸਤ 2024 ਪ੍ਰਬੁੱਧ ਭਾਰਤ ਫਾਊਂਡੇਸ਼ਨ ਆਧੁਨਿਕ ਭਾਰਤ ਦਾ ਆਰਕੀਟੈਕਟ ਇੱਕ ਅੰਬੇਡਕਰ ਡਾਕਟਰ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਪਿੰਡ ਨੰਗਲ ਦੇ ਸਾਬਕਾ ਸਰਪੰਚ ਖੁਸ਼ੀ ਰਾਮ ਅਤੇ ਨਾਲ ਉਹਨਾਂ ਦੇ ਹੋਰ ਸਾਥੀਆਂ ਵੱਲੋਂ ਪਿੰਡ ਨੰਗਲ ਵਿੱਚ ਬਣਾਏ ਗਏ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ 202 ਨੰਬਰ ਸੈਂਟਰ ਵਿੱਚ ਅੱਜ ਇੱਕ ਕੰਪੀਟੀਸ਼ਨ ਦੇ ਆਧਾਰ ਤੇ ਬੱਚਿਆਂ ਵੱਲੋਂ ਟੈਸਟ ਕਰਵਾਏ ਜਾ ਰਹੇ ਨੇ, ਜਿਸ ਦਾ ਰਿਜ਼ਲਟ 3 ਨਵੰਬਰ ਨੂੰ ਪਿੰਡ ਡੱਲੇਵਾਲ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਬਣਾਏ ਗਏ ਸੈਂਟਰ ਵਿੱਚ ਕੱਢਿਆ ਜਾਵੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਪਿੰਡ ਨੰਗਲ ਦੇ ਸਾਬਕਾ ਸਰਪੰਚ ਖੁਸ਼ੀ ਰਾਮ ਜੀ ਨੇ ਦੱਸਿਆ ਹੈ ਕਿ ਅੱਗੇ ਆਉਣ ਵਾਲੇ ਸਮੇਂ ਵਿੱਚ ਇਸ ਸੈਂਟਰ ਨੂੰ ਵੱਡਾ ਕਰਨ ਦੀ ਸੋਚ ਹੈ, ਜਿਸ ਨੂੰ ਪੂਰਾ ਕਰਕੇ ਅਸੀਂ ਅੱਗੇ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਦੀ ਪ੍ਰੀਖਿਆ ਲੈ ਸਕੀਏ, ਜਿਸ ਨਾਲ ਬੱਚੇ ਵੱਖ-ਵੱਖ ਪਿੰਡਾਂ ਚੋਂ ਆਣ ਕੇ ਬੱਚੇ ਕੰਪੀਟੀਸ਼ਨ ਵਿੱਚ ਭਾਗ ਲੈ ਸਕਣ, ਜਿਸ ਨਾਲ ਬੱਚੇ ਨਸ਼ਿਆਂ ਤੋਂ ਦੂਰ ਰਹਿ ਕੇ ਪੜ੍ਹਾਈ ਵਿੱਚ ਹੋਰ ਧਿਆਨ ਦੇ ਸਕਣ ਅਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਵੱਲੋਂ ਦੱਸੇ ਗਏ ਰਾਹ ਤੇ ਚੱਲ ਸਕਣ। ਇਸ ਵਿੱਚ ਮੌਕੇ ਤੇ ਪਿੰਡ ਨੰਗਲ ਦੇ ਸਾਬਕਾ ਸਰਪੰਚ ਖੁਸ਼ੀ ਰਾਮ ਜੀ ਨਾਲ ਪਿੰਡ ਨੰਗਲ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਅਸ਼ੋਕ ਲਾਲ ਜੀ, ਅਮੀਰ ਚੰਦ, ਅਧਿਆਪਕ ਰਜਨੀ ਬਾਲਾ ਜੀ ਮੌਕੇ ਤੇ ਮੌਜੂਦ ਸਨ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਪੰਜਾਬ ਦੀ ਤਰਫੋਂ ਹਰ ਸਾਲ ਜਿਹੜਾ ਬੱਚਿਆਂ ਦੇ ਵਿੱਚ ਡਾਕਟਰ ਅੰਬੇਡਕਰ ਨੂੰ ਚੇਤਨਾ ਪੈਦਾ ਕਰਨ ਦੇ ਲਈ ਹਰ ਸਾਲ ਜਿਹੜਾ ਪੁਸਤਕ ਦੇ ਉੱਤੇ ਕੰਪੀਟੀਸ਼ਨ ਕਰਾਇਆ ਜਾਂਦਾ ਬਾਬਾ ਸਾਹਿਬ ਦੇ ਜੀਵਨੀ ਦੇ ਉੱਤੇ। ਇਸ ਵਾਰ ਫੇਰ 15ਵੀਂ ਪੁਸਤਕ ਦਾ ਜਿਹੜਾ ਪੂਰੇ ਦੇਸ਼ ਭਰ ਦੇ ਵਿੱਚ ਪ੍ਰਤੀਯੋਗਤਾ ਹੋ ਰਹੀ ਆ 15ਵੀਂ ਪੁਸਤਕ ਦੇ ਉੱਤੇ। ਉਹਦੇ ਤਹਿਤ ਹੀ ਅੱਜ ਜਿਹੜਾ ਨੰਗਲ ਵਿੱਚ ਵੀ ਸੈਂਟਰ ਬਣਾਇਆ ਗਿਆ ਸੀ, ਜਿਹੜਾ ਸੈਂਟਰ ਨੰਬਰ 202 ਆ। ਇਸੇ ਤਰ੍ਹਾਂ ਅਨੇਕਾਂ ਹੀ ਸੈਂਟਰ ਜਿਹੜੇ ਆ ਪੂਰੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਅੱਜ ਬੱਚੇ ਇਸ ਪ੍ਰੀਖਿਆ ਦਾ ਦੇ ਰਹੇ ਆ, ਜਿਹਦਾ ਰਿਜ਼ਲਟ ਜਿਹੜਾ 3 ਨਵੰਬਰ ਨੂੰ ਪ੍ਰਬੁੱਧ ਭਾਰਤ ਫੈਡਰੇਸ਼ਨ ਜਿਹੜਾ ਰਾਜਗ੍ਰਹਿ ਜਿੱਥੇ ਡਾਕਟਰ ਅੰਬੇਡਕਰ ਸਾਹਿਬ ਦਾ ਬਣ ਰਿਹਾ ਡੱਲੇਵਾਲ ਗੁਰਾਇਆਂ ਵਿਖੇ, ਉੱਥੇ ਜਿਹੜਾ ਉਹ ਕੱਢਿਆ ਜਾਊਗਾ।
ਬੱਚਿਆਂ 'ਚ ਕੀ ਹੌਸਲਾ ਹੈ?
ਬੱਚੇ ਪੂਰੇ ਉਤਸ਼ਾਹਿਤ ਸੀਗੇ ਔਰ ਸਾਰੇ ਜਿੰਨੇ ਬੱਚਿਆਂ ਨੇ ਬੁੱਕਾਂ ਲਈਆਂ ਸੀ, ਉਹ ਸਾਰੇ ਜਿਹੜਾ ਟਾਈਮ ਨਾਲ ਆ ਕੇ ਅੱਜ ਉਹ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈ ਰਹੇ ਆ।
ਜਿਹੜੇ ਬੱਚੇ ਅਧੂਰੇ ਨੇ, ਉਹਨਾਂ ਨੂੰ ਵੀ ਅਵੇਅਰ ਕੀਤਾ ਜਾਊਗਾ?
ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਰਹੂਗੀ ਕਿ ਇਸ ਸੈਂਟਰ ਨੂੰ ਵੱਡਾ ਸੈਂਟਰ ਬਣਾਈਏ, ਤਾਂ ਜੋ ਇਲਾਕੇ ਭਰ ਤੋਂ ਇਹ ਬੱਚੇ ਜਿਹੜੇ ਇਸ ਪ੍ਰਤੀਯੋਗਤਾ 'ਚ ਹਿੱਸਾ ਲੈ ਸਕਣ ਔਰ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ, ਉਹਦੀ ਸੋਚ ਦੇ ਮੁਤਾਬਕ ਆਉਣ ਵਾਲਾ ਬੱਚਿਆਂ ਦਾ ਭਵਿੱਖ ਜਿਹੜਾ ਆ, ਉਹ ਡਾਕਟਰ ਅੰਬੇਡਕਰ ਦੇ ਜੀਵਨ ਤੋਂ ਸਿੱਖਿਆ ਲੈ ਕੇ ਪੜ੍ਹੇ ਲਿਖਿਆ ਸਮਾਜ ਜਿਹੜਾ ਸਿਰਜਣਾ ਹੋਵੇ।